Punjab police ਦੇ ਡੀ ਜੀ ਪੀ ਗੌਰਵ ਯਾਦਵ ਵੱਲੋਂ ਪੰਜਾਬ ਦੇ ਵਿੱਚ ਜਿੰਨੇ ਅਧਿਕਾਰੀ ਹੈ, ਉਹਨਾਂ ਨੂੰ ਆਦੇਸ਼ ਦਿੱਤੇ ਹੈ ਕਿ ਤੁਸੀਂ ਦਫ਼ਤਰਾਂ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਲੋਕਾਂ ਦੀ ਤਕਲੀਫਾਂ ਸੁਣਨੀ ਹੈ ਔਰ ਉਸੇ ਮੁਹਿੰਮ ਕੇ ਤਹਿਤ ਅਧਿਕਾਰੀ ਤੋਂ ਪਹਿਲਾਂ ਵੀ ਦਫ਼ਤਰਾਂ 'ਚ ਲਗਾਤਾਰ ਬੈਠਦੇ ਸੀ। ਸਮਾਣਾ ਡੀਐਸਪੀ ਮੈਡਮ ਹੈ ਨੇਹਾ ਅਗਰਵਾਲ, ਆਪਣੇ ਆਫਿਸ 'ਤੇ ਤੈਨਾਤ ਹੈ, ਕਿਸੇ ਲੋਕਾਂ ਨੇ ਮਿਲਣਾ ਹੈ, ਕਿਸ ਤਰ੍ਹਾਂ ਦੇ ਆਦੇਸ਼ ਹੈ, ਗੱਲਬਾਤ ਕਰਦੇ ਹਾਂ।
ਅ, ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹੀ ਆਦੇਸ਼ ਹੋਏ ਨੇ ਕਿ ਗਿਆਰਾਂ ਤੋਂ ਇੱਕ ਵਜੇ ਤੱਕ ਸਭੀ ਉ- ਅ, ਸਾਰੇ ਅਫਸਰ ਜਿਹੜੇ ਹੈਗੇ ਨੇ, ਉੱਚ ਲੈਵਲ ਤੋਂ ਲੈ ਕੇ ਅ, ਚੌਂਕੀ ਇੰਚਾਰਜ ਤੱਕ, ਸਾਰੇ ਆਪਣੇ ਦਫ਼ਤਰਾਂ 'ਚ ਬੈਠਣ ਤਾਂ ਕਿ ਅਸੀਂ ਲੋਕਾਂ ਦੀ ਦੁੱਖ ਤਕਲੀਫ ਵਗੈਰਾ ਜ- ਜੋ ਵੀ ਕੋਈ ਕੰਪਲੇਂਟਸ ਹੈਗੀਆਂ ਨੇ, ਉਹਨਾਂ ਨੂੰ ਐਡਰੈਸ ਕਰ ਸਕੀਏ।
ਇਹ ਸਨ ਡੀਐਸਪੀ ਸਮਾਣਾ ਨੇਹਾ ਅਗਰਵਾਲ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਮੇਰੇ ਸਬ ਡਿਵੀਜ਼ਨ ਦੇ ਵਿੱਚ ਜਿੰਨੇ ਵੀ ਸਿਟੀ ਪੁਲਿਸ ਸਟੇਸ਼ਨ ਹੈ, ਭਾਵੇਂ ਸਦਰ ਹੈ, ਭਾਵੇਂ ਚੌਂਕੀਆਂ ਹੈ, ਉਹਨਾਂ ਕੇ ਜਿਹੜੇ ਅਧਿਕਾਰੀ ਹੈ, ਇੰਚਾਰਜ ਹੈ, ਉਹ ਦਫ਼ਤਰਾਂ ਵਿੱਚ ਬੈਠਣਗੇ ਔਰ ਲੋਕਾਂ ਦੀ ਤਕਲੀਫਾਂ ਸੁਣਨਗੇ। ਲੋਕਾਂ ਦੀ ਸ਼ਿਕਾਇਤ ਰਹਿੰਦੀ ਵੀ ਸਾਨੂੰ ਆਫੀਸਰ ਨਹੀਂ ਮਿਲਿਆ, ਸਾਨੂੰ ਚੌਂਕੀ ਇੰਚਾਰਜ ਨਹੀਂ ਮਿਲਿਆ, ਉਹ ਸਾਰੀ ਸਮੱਸਿਆਵਾਂ ਡੀਜੀਪੀ ਪੰਜਾਬ ਵੱਲੋਂ ਹੱਲ ਕੀਤੀਆਂ ਗਈਆਂ ਹਨ।
ਹਾਂਜੀ, ਠੀਕ ਹੈ ਜੀ। ਆਪਣੇ ਅਫਸਰ ਪੂਰੇ ਟਾਈਮ ਤੇ ਆਪਣੇ ਮੌਜੂਦ ਨੇ ਜੀ, ਲੋਕਾਂ ਦੀ ਸਮੱਸਿਆਵਾਂ ਸੁਣਦੇ ਨੇ, ਸਭ ਕੁਝ ਕਰਦੇ ਨੇ।
ਜਦ ਨਹੀਂ ਬੈਠਦੇ ਸੀ ਪਹਿਲੇ, ਮੁਸ਼ਕਿਲ ਆਉਂਦੀ ਸੀ?
ਅ, ਪਹਿਲੋਂ ਹੈ ਸੀ ਜੀ, ਹੁਣ ਸਗੋਂ ਚੌਕਸ ਹੋ ਗਏ ਨੇ ਜੀ। ਲੋਕਾਂ ਨੂੰ ਟਾਈਮ ਦਾ ਪਤਾ ਹੁੰਦਾ, ਜਾ ਕੇ ਮਿਲ ਲੈਂਦੇ ਨੇ, ਨ- ਖੱਜਲ ਖੁਆਰ ਨਹੀਂ ਹੋਣਾ ਪੈਂਦਾ ਜੀ। ਅਸੀਂ ਤਹਿ ਦਿਲੋਂ ਸ਼ੁਕਰਾਨਾ ਕਰਨੇ ਹਾਂ ਸਰਕਾਰ ਦਾ ਜੀ।
ਠੀਕ ਹੈ।
ਆਪਣੀ ਡਿਊਟੀ ਨਿਭਾ ਰਹੇ ਨੇ ਜੀ।
ਆ ਰਹੇ ਹੈ, ਹਾਜ਼ਰ ਹੈ।
ਹਾਂ, ਹਾਜ਼ਰ ਨੇ।
ਠੀਕ।
ਵਧੀਆ ਜੀ, ਹਾਂਜੀ, ਵਧੀਆ ਫੈਸਲਾ ਜੀ।
ਵੀ ਲੋਕਾਂ ਨੂੰ ਟਾਈਮ
ਖਰਾਬ ਨਾ ਲੋਕੀ ਹਾਂਜੀ।
ਟਾਈਮ ਬਚੇਗਾ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.